ਨਮਸਕਾਰ ਜੀ, Welcome to Samana Today News. ਬਿਮਲਾ ਦੇਵੀ ਕਰਹਾਲੀ ਵਾਲੇ ਨੂੰ ਅੰਤਿਮ ਸ਼ਰਧਾਂਜਲੀ ਦਿੱਤੀ। ਸਮਾਣਾ ਵਿੱਚ ਪਿਛਲੇ ਦਿਨਾਂ ਪਰਮਾਤਮਾ ਨੂੰ ਪਿਆਰੇ ਹੋ ਗਏ ਸੀ ਬਿਮਲਾ ਦੇਵੀ ਕਰਹਾਲੀ ਵਾਲੇ। ਉਹਨਾਂ ਨੂੰ ਅੱਜ ਅੰਤਿਮ ਸ਼ਰਧਾਂਜਲੀ ਅਗਲਵਾਰ ਗਊਸ਼ਾਲਾ ਵਿੱਚ ਦਿੱਤੀ ਗਈ। ਵਿਦਵਾਨ ਪੰਡਤਾਂ ਵੱਲੋਂ ਗਰੁੜ ਪੁਰਾਣ ਦੇ ਪਾਠਾਂ ਦਾ ਭੋਗ ਪਾਇਆ ਗਿਆ ਅਤੇ ਆਰਤੀ ਕੀਤੀ ਗਈ। ਬਿਮਲਾ ਦੇਵੀ ਆਪਣੇ ਪਿੱਛੇ ਤਿੰਨ ਪੁੱਤਰ ਸ਼ਿਵਰਾਮ ਸਿੰਗਲਾ, ਚਰਨਦਾਸ, ਦਰਸ਼ਨ ਕੁਮਾਰ, ਪੋਤਰੇ ਸੰਜੇ ਰਾਜੀਵ, ਰਿਸ਼ੂ, ਨਰੇਸ਼, ਨਵੀਨ ਕੁਮਾਰ ਨੂੰ ਛੱਡ ਕੇ ਚਲੇ ਗਏ। ਅੱਜ ਅੰਤਿਮ ਸਿਧਾਂਤ ਦੇ ਵਿੱਚ ਲੋਕਾਂ ਦੀ ਭੀੜ ਨਜ਼ਰ ਆਈ। ਸਾਬਕਾ ਵਿਦੇਸ਼ ਰਾਜ ਮੰਤਰੀ ਮਹਾਰਾਣੀ ਪ੍ਰਨੀਤ ਕੌਰ, ਸਾਬਕਾ ਵਿਧਾਇਕ ਰਜਿੰਦਰ ਸਿੰਘ, ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਕਪੂਰ ਚੰਦ, ਮੌਜੂਦਾ ਪ੍ਰਧਾਨ ਅਸ਼ਵਨੀ ਗੁਪਤਾ, ਕੌਂਸਲਰ ਜਿਤਿਨ ਵਰਮਾ, ਸੁਰਿੰਦਰ ਖੇੜਕੀ, ਵਿਨੋਦ ਸਿੰਗਲਾ ਵੱਲੋਂ ਵੀ ਸ਼ਰਧਾ ਸੁਮਨ ਅਰਪਿਤ ਕੀਤੇ ਗਏ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਐਮਸੀ ਸਾਹਿਬ, ਸਾਰੇ ਬਲਦੇਵ ਕੁਮਾਰ ਜੀ ਜੋ ਵਿਸ਼ਵਕਰਮਾ ਮੰਦਰ ਕਮੇਟੀ ਦੇ ਪ੍ਰਧਾਨ ਹਨ। ਇਸ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਸਾਡੇ, ਮੇਰੇ ਇੱਕ ਗੱਲ ਯਾਦ ਆਉਂਦੀ ਹੈ, ਸਾਡੇ ਅਸ਼ਵਨੀ ਸਿੰਗਲਾ ਜੀ, ਅ- ਅ- ਅਸ਼ਵਨੀ ਗੁਪਤਾ ਜੀ ਪ੍ਰਧਾਨ ਨਗਰ ਕੌਂਸਲ ਬੈਠੇ ਨੇ। ਚਰਨਦਾਸ ਸਾਡੇ ਸਤਿਕਾਰਯੋਗ ਜੋ ਵਿਛੋੜਾ ਦੇ ਕੇ ਚਲੇ ਗਏ ਔਰ ਕਈ ਪੌਦਾ ਤੇ ਰਹੇ, ਬਹੁਤ ਇਹਨਾਂ ਦਾ ਪਰਿਵਾਰ ਦਾ, ਕਿਉਂਕਿ ਚਰਨਦਾਸ ਪਰਿਵਾਰ ਕਰਹਾਲੀ ਵਾਲਾ, ਇਹਨਾਂ ਦਾ ਨਾਮ ਵੀ ਚਰਨਦਾਸ।
ਪ੍ਰਭੂ ਦੇ ਚਰਨਾਂ 'ਚ ਬੇਨਤੀ ਜੋਦੜੀ ਹੈ ਕਿ ਪ੍ਰਭੂ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ। ਨੂੰ ਸਮਰਪਿਤ ਨੇ, ਪਰ ਜੋ ਮਾਂ ਸਾਡੇ ਕੋਲੋਂ ਚਲੀ ਗਈ, ਉਹਨੂੰ ਅਸੀਂ ਕਦੇ ਪੂਰਾ ਨਹੀਂ ਕਰ ਸਕਦੇ ਉਹਨੂੰ।
ਦਾ ਸਮਾਣੇ ਦੀ ਡਿਵੈਲਪਮੈਂਟ ਚ ਆਪਾਂ ਦੇਖਦੇ ਹਾਂ, ਬਹੁਤ ਯੋਗਦਾਨ ਹੈ। ਸਾਬਕਾ ਮਿਨਿਸਟਰ ਰਹੇ ਨੇ ਭਾਰਤ ਸਰਕਾਰ 'ਚ ਔਰ ਕਈ ਵਾਰ ਐਮਪੀ ਰਹੇ ਨੇ। ਸੋ ਉਹਨਾਂ ਦਾ ਵੀ ਪਰਿਵਾਰ ਦੇ ਨਾਲ ਆਈ ਹੈ। ਸੋ ਮਹਾਰਾਣੀ ਸਾਹਿਬ ਦੇ ਬਹੁਤ ਨਜ਼ਦੀਕ ਹੈ ਮਹਾਰਾਣੀ ਸਾਹਿਬ।
ਉਹਦਾ ਰੋਲ ਕੋਈ ਨਹੀਂ ਨਿਭਾ ਸਕਦਾ। ਮਾਤਾ ਦੀ ਜੋ ਸਾਡੇ ਜੀਵਨ ਦੇ ਵਿੱਚ ਦੇਣ ਹੈ, ਉਹ ਕਦੇ ਵੀ ਕੋਈ ਹੋਰ ਇਨਸਾਨ ਪੂਰੀ ਨਹੀਂ ਕਰ ਸਕਦਾ। ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਕਿ ਪਰਿਵਾਰ ਦਾ ਨਾਂ ਹੈ, ਕਰਹਾਲੀ ਪਰਿਵਾਰ ਦਾ ਸਾਰੇ ਹਲਕੇ ਦੇ ਵਿੱਚ ਪੂਰਾ ਨਾਂ ਹੈ। ਜਿੱਥੇ ਤਿੰਨੇ ਬੇਟੇ ਉੱਥੇ
ਸਮਾਣਾ ਮੰਡਲ ਵਿਨੋਦ ਸਿੰਗਲਾ ਜੀ, ਉਹਨਾਂ ਦਾ ਵੀ ਸ਼ੋਕ ਮਤਾ ਹੈ। ਤੇ ਇਸ ਤੋਂ ਇਲਾਵਾ ਵੀ ਸਾਡੇ, ਕਿਉਂਕਿ ਮਾਤਾ ਜੀ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ ਹੈ, ਕਈ ਦਿਨ ਲੱਗ ਸਕਦੇ ਹੈ, ਕਿਉਂਕਿ ਇੰਨਾ ਕੁਝ ਇਸ ਪਰਿਵਾਰ ਦੀ ਸਮਾਜ ਦੇ ਵਿੱਚ ਦੇਣ ਹੈ। ਮੈਂ ਹੁਣ ਪਰਿਵਾਰਿਕ ਮੈਂ ਉਹਨਾਂ ਤੇ ਜੋ ਸਾਡੇ
ਤੇ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਹੀ ਘੱਟ ਨਸੀਬਾਂ ਵਾਲੇ, ਭਾਗਾਂ ਵਾਲੇ ਇਸ ਦੁਨੀਆ 'ਚ ਇਸ ਤਰ੍ਹਾਂ ਦੇ ਇਨਸਾਨ ਹੁੰਦੇ ਆ ਕਿ ਜਿਨ੍ਹਾਂ ਨੂੰ ਤਕਰੀਬਨ ਚਾਰ ਪੁਸ਼ਤਾਂ ਉਹਨਾਂ ਨੇ ਆਪਣੇ ਪਰਿਵਾਰ ਦੀਆਂ ਦੇਖੀਆਂ।
ਬਹੁਤ ਵੱਡੇ ਕਰਮ ਸੀ।
ਆਪਣੀ ਪਾਰਟੀ ਬੀਜੇਪੀ ਵੱਲੋਂ ਇਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹਾਂ। ਪਰਮਾਤਮਾ ਦੇ ਅੱਗੇ ਅਰਦਾਸ ਹੈਗੀ ਹੈ ਕਿ ਬਿਮਲਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਜਣਾ ਔਰ ਜੋ ਪਰਿਵਾਰ ਪਿੱਛੇ ਰਹਿ ਗਿਆ, ਉਹਨਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਧਰਨਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੀ ਸ਼ਰਧਾਂਜਲੀ ਭੇਟ ਕਰਦੀ ਹਾਂ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।
ਪਰਿਵਾਰ ਛੱਡ ਕੇ ਗਏ ਹੈ। ਬਹੁਤ ਵੱਡਾ ਉਹਨਾਂ ਦਾ ਆਸ਼ੀਰਵਾਦ ਇਸ ਪਰਿਵਾਰ ਤੇ, ਉਹਨਾਂ ਦੇ ਬੇਟੇ ਚਰਨਦਾਸ ਜੀ, ਸ਼ਿਵ ਕੁਮਾਰ ਸਿੰਗਲਾ ਜੀ, ਦਰਸ਼ਨ ਕੁਮਾਰ ਜੀ।
ਔਰ ਪਰਿਵਾਰ ਦੇ ਬਹੁਤ ਨਜ਼ਦੀਕੀ ਹਨ। ਉਸੇ ਤਰ੍ਹਾਂ ਅਸ਼ਵਨੀ, ਰਿਸ਼ੂ, ਇਹਨਾਂ ਦੀ ਜੋੜੀ ਨੂੰ ਦੇਖ ਕੇ ਅਸੀਂ ਬੜੇ ਖੁਸ਼ ਹੁੰਦੇ ਹਾਂ ਕਿ ਪਰਿਵਾਰ ਉਸ ਤਰ੍ਹਾਂ ਬਰਕਰਾਰ ਹੈ। ਸੋ ਮੈਂ ਸਾਡੇ ਚੇਤਨ ਸਿੰਘ ਜੀ ਜੌੜਾ ਮਾਜਰਾ, ਮੰਤਰੀ ਪੰਜਾਬ, ਉਹਨਾਂ ਨੂੰ ਕਹਾਂਗਾ ਕਿ ਉਹ ਵੀ ਆ ਕੇ ਪਰਿਵਾਰ ਦੇ ਨਜ਼ਦੀਕੀ ਨੇ।
ਅੱਜ ਦੀ ਸ਼ੋਕ ਸਭਾ ਦੇ ਵਿੱਚ ਪਾਵਨ ਸ੍ਰੀ ਗਰੁੜ ਪੁਰਾਣ ਜੀ ਦੀ ਹਾਜ਼ਰੀ 'ਚ ਸਾਰੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੀਆਂ ਸਾਰੀਆਂ ਸ਼ਖਸੀਅਤਾਂ, ਆਪਾਂ ਸਾਰੇ ਅੱਜ ਹੀ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਬਿਮਲਾ ਕੌਰ, ਬਿਮਲਾ ਦੇਵੀ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹੈ। ਬਹੁਤ ਹੀ ਪਵਿੱਤਰ ਜੀਵਨ, ਬਹੁਤ ਹੀ ਵੱਡੇ ਭਾਗ, ਬਿਲਕੁਲ ਸਿਮਰ, ਸੱਚ ਤੇ ਸੰਤੋਖ ਦੀ ਮੂਰਤ ਸਨ। ਬਹੁਤ ਹੀ ਉਹਨਾਂ ਦੀ ਧਾਰਮਿਕ ਪ੍ਰਵਿਰਤੀ ਔਰ ਬਹੁਤ ਵੱਡੇ ਭਾਗ, ਜਿਸ ਤਰ੍ਹਾਂ ਸਾਰੇ ਨੇ ਆਪਣੇ ਆਪਣੇ ਪਰਿਵਾਰ ਬਾਰੇ, ਉਹਨਾਂ ਦੇ ਜੀਵਨ ਵਾਸਤੇ ਵਿਚਾਰ।
ਸਾਧ ਸੰਗਤ ਜੀ, ਬਹੁਤ ਹੀ ਦੁੱਖ ਭਰੇ ਹਿਰਦਿਆਂ ਦੇ ਨਾਲ ਇਲਾਕੇ ਦੀ ਸੰਗਤ ਜੋ ਇਸ ਪਰਿਵਾਰ ਦੇ ਨਾਲ ਹਮਦਰਦੀ ਰੱਖਦੀ ਹੈ, ਰਿਸ਼ਤਾ ਬਣਾ ਕੇ ਰੱਖਦੀ ਹੈ, ਅੱਜ ਬਿਮਲਾ ਦੇਵੀ ਜੀ ਦੇ ਇਸ ਅੰਤਮ ਅਰਦਾਸ ਦੇ ਵਿੱਚ ਤੁਸੀਂ ਸਾਰੇ ਇਕੱਤਰ ਹੋਏ ਹੋ। ਮੈਂ ਵੀ ਇਸ ਪਰਿਵਾਰ ਦੇ, ਜਿਸ ਤਰ੍ਹਾਂ ਜੌੜਾ ਮਾਜਰਾ ਜੀ ਨੇ ਦੱਸਿਆ, ਕਰਹਾਲੀ ਪਰਿਵਾਰ ਕਿਹਾ ਜਾਂਦਾ ਹੈ, ਮਸ਼ਹੂਰ ਹੈ। ਉਹਨਾਂ ਦੇ ਬਿਮਲਾ ਜੀ ਦੇ ਤਿੰਨੋਂ ਬੇਟੇ, ਪੋਤੇ ਔਰ ਹੋਰ ਸਾਰਾ ਜਿਹੜਾ ਪਰਿਵਾਰ ਹੈ, ਉਹਨਾਂ ਦੇ ਇਸ ਦੁੱਖ ਦੇ ਵਿੱਚ ਮੈਂ ਸ਼ਾਮਲ ਹੈ। ਆਪਣੇ ਵੱਲੋਂ, ਆਪਣੇ ਪੂਰੇ ਪਰਿਵਾਰ ਵੱਲੋਂ, ਮਹਾਰਾਜਾ ਸਾਹਿਬ ਵੱਲੋਂ, ਬੇਟੇ ਰਣਿੰਦਰ ਵੱਲੋਂ।